ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਕਸਰ ਪੰਜਾਬ ਵਿੱਚ ਵੇਖਿਆ ਜਾਂਦਾ ਹੈ ਪਿੰਡਾਂ ਦੇ ਵਿੱਚ ਫੇਰੀ ਵਾਲੇ ਆਉਂਦੇ ਨੇ। ਅਕਸਰ ਇਹ ਫੇਰੀ ਵਾਲੇ ਘਰ ਘਰ ਦੇ ਵਿੱਚੋਂ ਅਨਾਜ, ਦਾਣੇ, ਰਾਸ਼ਨ ਜਾਂ ਨਗਦੀ ਲੈ ਕੇ ਜਾਂਦੇ ਨੇ, ਉਗਰਾਹੀ ਕਰਦੇ ਨੇ। ਇਹ ਜਾਂ ਤਾਂ ਕਿਸੇ ਨਾ ਕਿਸੇ ਗੁਰੂ ਘਰ ਦੇ ਨਾਲ ਜੁੜੇ ਹੁੰਦੇ ਨੇ ਜਾਂ ਕਿਸੇ ਪਿੰਗਲਵਾੜੇ ਜਾਂ ਕਿਤੇ ਕਿਸੇ ਅਜਿਹੀ ਸੰਸਥਾ ਦੇ ਨਾਲ ਜਿੱਥੇ ਲੋੜਵੰਦਾਂ ਨੂੰ ਇਸ ਦੀ ਲੋੜ ਹੁੰਦੀ ਹੈ। ਪਰ ਸਾਰੇ ਹੀ ਫੇਰੀ ਵਾਲੇ ਸਹੀ ਨਹੀਂ ਹੁੰਦੇ। ਕੁਝ ਅਜਿਹਾ ਹੀ ਬੀਤੇ ਦਿਨੀ ਪੰਜਾਬ ਦੇ ਇੱਕ ਪਿੰਡ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਮਿਨੀ ਟਰੱਕ ਤੇ ਸਵਾਰ ਹੋ ਕੇ ਕਈ ਫੇਰੀ ਵਾਲੇ ਪਿੰਡ ਦੇ ਵਿੱਚ ਮੰਗਣ ਵਾਸਤੇ ਪਹੁੰਚੇ ਤੇ ਉੱਥੇ ਦੇ ਇੱਕ ਬੁੱਧੀਜੀਵੀ ਨੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਕਿ ਅਸੀਂ ਤੁਹਾਨੂੰ ਦਾਣੇ ਵੀ ਪਾਵਾਂਗੇ, ਅਨਾਜ ਵੀ ਦੇਵਾਂਗੇ, ਆਟਾ ਵੀ ਦੇਵਾਂਗੇ, ਜੋ ਚਾਹੀਦਾ ਉਹ ਦੇਵਾਂਗੇ, ਤੁਸੀਂ ਸਾਨੂੰ ਜਪਜੀ ਸਾਹਿਬ ਦਾ ਪਾਠ ਸੁਣਾ ਦਿਓ। ਪਰ ਉਹਨਾਂ ਵਿੱਚੋਂ ਕਿਸੇ ਨੂੰ ਵੀ ਜਪਜੀ ਸਾਹਿਬ ਦੇ ਪਾਠ ਦੀਆਂ ਪਹਿਲੀਆਂ 5 ਪੌੜੀਆਂ ਤੱਕ ਨਹੀਂ ਸੀ ਆਉਂਦੀਆਂ। ਹੁਣ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਇਹ ਫੇਰੀ ਵਾਲੇ ਵਾਕਈ ਹੀ ਫੇਰੀ ਵਾਲੇ ਸਨ ਜੋ ਕਿਸੇ ਮਜਬੂਰ ਲਾਚਾਰ ਦੀ ਮਦਦ ਵਾਸਤੇ ਜਾਂ ਕਿਸੇ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ, ਜਾਂ ਇਹਨਾਂ ਨੇ ਸਿਰਫ ਫੇਰੀ ਦਾ ਧੰਦਾ ਬਣਾਇਆ ਹੋਇਆ ਸੀ।
ਲਾ ਕੇ ਰੱਖ ਦਿੱਤੀ ਤੁਸੀਂ ਮਤਲਬ ਸਿੱਖ ਕੌਮ ਨੂੰ। ਕੰਮ ਕਰੋ, ਕੰਮ ਕਰਕੇ ਤੁਸੀਂ ਨਾ ਕੀ 25 ਕਿਹੜੇ ਤੁਸੀਂ ਕੰਮ 'ਚ ਪਏ ਹੋਏ ਆ ਤੁਸੀਂ ਮੈਨੂੰ ਦੱਸੋ ਪਹਿਲਾਂ। ਇੱਕ ਮਿੰਟ ਖੜ ਜਾਓ, ਇੱਕ ਮਿੰਟ, ਠੀਕ ਹੈ ਨਾ, ਖੜ ਜਾਓ ਇੱਕ ਮਿੰਟ। ਤੁਸੀਂ ਸਿੱਖ ਸੁਭਾਨੇ ਨਾ ਮਤਲਬ ਐਂ ਕਰ, ਮਤਲਬ ਤੁਸੀਂ ਤੈਨੂੰ ਦਿੰਦੇ ਆ ਜਪਜੀ ਸਾਹਿਬ ਦਾ ਪਾਠ ਸੁਣਾ ਦੇ ਮੈਨੂੰ, ਜਪਜੀ ਸਾਹਿਬ ਦਾ ਪਾਠ ਸੁਣਾ ਦੇ। ਇੱਕ ਇੱਕ ਮੈਂ ਤੈਨੂੰ ਦੱਸੂਗਾ, ਮਤਲਬ ਇੱਕ ਵਿੱਚੋਂ ਇੱਕ ਜਿਹੜੀ ਪੰਕਤੀ ਆ, ਮਤਲਬ ਉਹਦਾ ਅਰਥ ਕਰਕੇ ਸੁਣਾ ਦੀ। ਤੈਨੂੰ 50 ਕਿਲੋ ਦਾਣੇ ਦਊਂਗਾ ਮੈਂ।
ਬਾਬਾ ਜੀ ਉੱਥੇ ਕਾਰ ਤੇ ਆਈ, ਮੇਰੀ ਗੱਲ ਸੁਣੋ, ਉੱਥੇ
ਮੈਂ ਕਿਹਾ 50 ਕਿਲੋ ਦਾਣੇ ਦਊਂਗਾ, ਜਪਜੀ ਸਾਹਿਬ ਦਾ ਪਾਠ ਸੁਣਾ ਦੇ, ਤੂੰ ਸੁਣਾ ਦੇ, ਇਹ ਸੁਣਾ ਦੇਵੇ, ਉਹ ਸੁਣਾ ਦੇਵੇ, ਇੱਕ ਬੰਦਾ ਸੁਣਾ ਦੇਵੇ, ਜਪਜੀ ਸਾਹਿਬ ਦਾ ਪਾਠ ਸੁਣਾ ਦੇਵੇ, ਠੀਕ ਹੈ? ਜਪਜੀ ਸਾਹਿਬ ਪਾਠ ਆਉਂਦਾ?
ਕਾਰ ਤੇ ਵਾਲੇ ਬਾਬਾ ਜੀ ਸਾਰੇ ਆਉਂਦੇ ਆ, ਨਹੀਂ ਆਉਂਦਾ, ਅਨਪੜ੍ਹ ਬੰਦੇ ਖਾਤਰਾਂ ਬਾਅਦ ਜਪ ਸਕਦੇ।
ਪਾਠ ਆਉਂਦਾ ਤੁਹਾਨੂੰ? ਜਪਜੀ ਸਾਹਿਬ ਦਾ ਪਾਠ ਆਉਂਦਾ? ਨਹੀਂ ਆਉਂਦਾ ਨਾ, ਅਨਪੜ੍ਹ ਬੰਦੇ ਆ। ਤੇ ਕੀ ਕਰਨ ਨੂੰ ਤੁਸੀਂ ਸਿੱਖ ਕੌਮ ਨੂੰ ਬੇੜਾ ਗਰਕ ਕਰਤਾ ਤੁਸੀਂ ਸਿੱਖ ਕੌਮ ਦਾ। ਪਹਿਲੀ ਪੌੜੀ ਦਾ ਪਾਠ ਆਉਂਦਾ? ਅਰਦਾਸ ਆਉਂਦੀ ਆ? ਅਰਦਾਸ ਆਉਂਦੀ ਆ ਤੁਹਾਨੂੰ? ਅਰਦਾਸ ਕਰਨੀ ਆਉਂਦੀ ਆ?
ਚੱਲ ਆ ਜਾ ਕਾਕਾ, ਮੰਗਤਿਆਂ ਨੂੰ ਕੀ ਆਉਂਦਾ ਹੁੰਦਾ ਏ?
ਬੇੜਾ ਗਰਕ ਕਰਕੇ ਰੱਖ ਦਿੱਤਾ ਤੁਸੀਂ ਸਿੱਖ ਕੌਮ ਦਾ।
ਬੋਰੀਆਂ ਫੜੀਆਂ ਹੁਣ ਕਿਹੜੀ ਫਸਲ ਆਈ ਇਹਨਾਂ ਦੇ ਪੇ ਦੀ ਜਿਹੜੀ ਬੋਰੀਆਂ ਫੜੀਆਂ ਜਾਂਦੀਆਂ?
ਇਸ ਪਿੰਡ 'ਚ ਰੁਕੇ ਨਾ, ਮੈਂ ਮਗਰ ਆਉਣ ਲੱਗਾ ਮੋਟਰਸਾਈਕਲ ਲੈ ਕੇ। ਜੇ ਸਾਡੇ ਪਿੰਡ ਵਿੱਚ ਰੁਕੇ ਇੱਥੇ ਤਾਂ ਮੈਂ ਜਲੂਸ ਕੱਢੂੰਗਾ ਨੈਟ ਦੇ ਉੱਤੇ ਪਾ ਕੇ ਤੁਹਾਡਾ ਪੂਰਾ, ਜਿਹੜੀਆਂ ਬਦਮਾਸ਼ੀਆਂ ਤੁਸੀਂ ਕਰਦੇ ਆ। ਆਉਂਦਾ ਇੱਕ ਅੱਖਰ ਨਹੀਂ ਤੁਹਾਨੂੰ ਸਿੱਖੀ ਦਾ, ਸਿੱਖੀ ਦਾ ਇੱਕ ਅੱਖਰ ਨਹੀਂ ਜਾਣਦੇ ਤੁਸੀਂ, ਇੱਕ ਅੱਖਰ ਸਿੱਖੀ ਦਾ ਨਹੀਂ ਤੁਸੀਂ ਜਾਣਦੇ, ਤੇ ਬੋਰੀਆਂ ਫੜ ਕੇ ਮੰਗਣ ਤੁਰ ਪੈਂਦੇ ਆ ਤੁਸੀਂ। ਮਤਲਬ
ਗੁਰੂ ਪਿਆਰਿਓ, ਇਹ ਵੀਡੀਓ ਦਿਖਾਉਣ ਦਾ ਮਕਸਦ ਸਿਰਫ ਇੱਕੋ ਹੀ ਹੈ, ਤੁਹਾਡੀਆਂ ਸਾਰਿਆਂ ਦੀਆਂ ਅੱਖਾਂ ਖੋਲ੍ਹਣੀਆਂ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਅਸੀਂ ਧਾਰਮਿਕ ਭਾਵਨਾਵਾਂ ਦੇ ਅੰਦਰ ਚੱਲਦੇ ਹਾਂ, ਜੋ ਵੀ ਸਾਡੇ ਦਰ ਦੇ ਉੱਤੇ ਆਉਂਦਾ ਹੈ ਉਸ ਨੂੰ ਬਿਨਾਂ ਸੋਚੇ ਸਮਝੇ ਦਾਨ ਕਰ ਦਿੰਦੇ ਹਾਂ। ਜੋ ਉਸ ਦੀ ਹਾਲਤ ਸਾਨੂੰ ਅੱਖਾਂ ਦੇ ਸਾਹਮਣੇ ਨਜ਼ਰ ਆਉਂਦੀ ਹੈ, ਉਸ ਹਿਸਾਬ ਦੇ ਨਾਲ ਅਸੀਂ ਆਪਣੀ ਦਸਵੰਧ ਵਿੱਚੋਂ ਕੁਝ ਨਾ ਕੁਝ ਹਿੱਸਾ ਉਹਦੇ ਹਿੱਸੇ ਵਿੱਚ ਪਾ ਦਿੰਦੇ ਹਾਂ। ਪਰ ਨਹੀਂ ਗੁਰੂ ਪਿਆਰਿਓ, ਗੁਰੂ ਸਾਹਿਬ ਦਾ ਫਰਮਾਨ ਹੈ ਅਕਲੀ ਕੀਚੇ ਦਾਨ, ਤੇ ਇਸ ਦੇ ਉੱਤੇ ਸਾਨੂੰ ਅਮਲ ਕਰਨਾ ਬਣਦਾ ਹੈ, ਕਿਉਂਕਿ ਕਈਆਂ ਨੇ ਇਸ ਚੀਜ਼ ਦਾ ਧੰਦਾ ਬਣਾਇਆ ਹੋਇਆ ਹੈ। ਸੜਕਾਂ ਉੱਤੇ ਅਕਸਰ ਕਿਹਾ ਜਾਂਦਾ ਹੈ ਭਿਖਾਰੀ ਕਿਉਂ ਨਜ਼ਰ ਆਉਂਦੇ ਨੇ? ਜੇ ਤੁਸੀਂ ਭੀਖ ਦੇਣੀ ਬੰਦ ਕਰ ਦੋਗੇ, ਭਿਖਾਰੀ ਆਪਣੇ ਆਪ ਮੰਗਣਾ ਬੰਦ ਕਰ ਦੇਣਗੇ। ਪਰ ਸਾਨੂੰ ਆਪ ਸਤਰਕ ਹੋਣਾ ਪੈਣਾ ਹੈ। ਮੰਨਿਆ ਦੇਖ ਕੇ ਗਰੀਬਾਂ ਨੂੰ, ਗੁਰਪਿਆਂ ਨੂੰ ਤਰਸ ਆਉਂਦਾ ਹੈ, ਪਰ ਹਾਂ ਦਾਨ ਵੀ ਕਰਨਾ ਹੈ ਤਾਂ ਉਹਨਾਂ ਨੂੰ ਕਰੋ ਜਿਹੜੇ ਵਾਕਈ ਹੀ ਅਪਾਹਿਜ ਨੇ, ਵਾਕਈ ਹੀ ਬਿਲਕੁਲ ਅਪੰਗ ਨੇ। ਜੋ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਕੰਮਕਾਰ ਕਰਕੇ ਕਮਾ ਹੀ ਨਹੀਂ ਸਕਦਾ, ਉਸ ਨੂੰ ਦਾਨ ਕਰੋ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਹਾਂ, ਜਿਹੜੇ ਅਜਿਹੇ ਆਉਂਦੇ ਨੇ ਢੋਂਗੀ ਨਕਾਬ ਪਾ ਕੇ ਗੱਡੀਆਂ ਦੇ ਵਿੱਚ ਜਾਂ ਰੇਹੜੀਆਂ ਦੇ ਵਿੱਚ ਬੈਠ ਕੇ, ਅਜਿਹੇ ਬੰਦਿਆਂ ਤੋਂ ਇੱਕ ਵਾਰ ਗੁਰੂ ਪਿਆਰਿਓ ਗੁਰੂ ਦਾ ਨਾਮ ਜਪਣ ਲਈ ਕਹਿ ਤਾਂ ਦਿਆ ਕਰੋ, ਪਤਾ ਤਾਂ ਲੱਗੇ ਵਾਕਈ ਹੀ ਇਹ ਗੁਰੂ ਦੇ ਲੜ ਲੱਗਿਆ ਵੀ ਹੈ ਜਾਂ ਸਿਰਫ ਉੱਪਰਲਾ ਚੋਲਾ ਹੀ ਇਹਨੇ ਗੁਰੂ ਦਾ ਪਾਇਆ ਹੈ ਤੇ ਅੰਦਰੋਂ ਚੋਲਾ ਮੈਲ ਨਾਲ ਲੱਦਿਆ ਹੋਇਆ ਹੈ। ਜੇ ਵਿਚਾਰ ਚੰਗੇ ਲੱਗੇ ਹੋਣ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਹੀ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।